ਐਸਐਸਪੀ ਪਟਿਆਲਾ ਤੇ ਸਮਾਣਾ ਦੇ ਡੀਐਸਪੀ ਨੇਹਾ ਅਗਰਵਾਲ ਵੱਲੋਂ ਚਲਾਈ ਨਸ਼ਾ ਵਿਰੋਧੀ ਮੁਹਿੰਮ ਦੇ ਤਹਿਤ ਪਿੰਡ ਗਾਜੀਵਾਸ ਪੁਲਿਸ ਚੌਂਕੀ ਦੀ ਪੁਲਿਸ ਨੇ ਅਧਿਕਾਰੀ ਸ਼ਮਸ਼ੇਰ ਸਿੰਘ ਅਤੇ ਕਸ਼ਮੀਰ ਸਿੰਘ ਨੂੰ ਮਿਲੀ ਗੁਪਤ ਸੂਚਨਾ ਦੇ ਆਧਾਰ ਤੇ ਕਾਰਵਾਈ ਕਰਦੇ ਹੋਏ ਪੱਚੀ ਕਿਲੋ ਭੁੱਕੀ ਬਰਾਮਦ ਕੀਤੀ ਹੈ। ਸਦਰ ਥਾਣਾ ਮੁਖੀ ਅਵਤਾਰ ਸਿੰਘ ਨੇ ਦੱਸਿਆ ਕਿ ਗੁਪਤ ਸੂਚਨਾ ਦੇ ਆਧਾਰ ਤੇ ਕਾਰਵਾਈ ਕਰਦਿਆਂ ਪਿੰਡ ਕੁਲਾਰਾਂ ਦੇ ਰਾਜ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਰਾਜ ਸਿੰਘ ਵੱਲੋਂ ਹਰਪ੍ਰੀਤ ਸਿੰਘ ਪਿੰਡ ਦੱਬਣਖੇੜੀ ਤੋਂ ਭੁੱਕੀ ਲਿਆ ਕੇ ਅੱਗੇ ਆਪਣੇ ਘਰ ਤੇ ਵੇਚਦਾ ਸੀ ਤੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਹਰਪ੍ਰੀਤ ਸਿੰਘ ਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਏਗਾ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਸਾਡੇ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਤੇ ਸਾਡੇ ਮੈਡਮ ਨੇਹਾ ਅਗਰਵਾਲ ਡੀਐਸਪੀ ਸਮਾਣਾ ਦੀ ਰਹਿਨਮਾਈ ਹੇਠ ਤੇ ਨਿਰਦੇਸ਼ਾਂ ਅਨੁਸਾਰ ਅਸੀਂ ਇੱਕ ਗਸ਼ਤ ਪੁਲਿਸ ਪਾਰਟੀ ਸਾਡੀ ਕਰ ਰਹੀ ਸੀ। ਏਐਸਆਈ ਆਪਣੇ ਏਐਸਆਈ ਸ਼ਮਸ਼ੇਰ ਸਿੰਘ ਤੇ ਚੌਂਕੀ ਇੰਚਾਰਜ ਕਸ਼ਮੀਰ ਸਿੰਘ ਦੀ ਨਿਗਰਾਨੀ ਤੇ ਇੱਕ ਮੁਖਬਰੀ ਕੱਲ੍ਹ ਇਨਫੋਰਮੇਸ਼ਨ ਮਿਲੀ ਸੀ ਸਾਨੂੰ ਵੀ ਇੱਕ ਜਿਹੜਾ ਹੈਗਾ ਰਾਜ ਸਿੰਘ ਪੁੱਤਰ ਗ- ਹਰਚਰਨ ਸਿੰਘ ਵਾਸੀ ਪਿੰਡ ਕਲਾਰਾਂ ਦਾ ਰਹਿਣ ਵਾਲਾ, ਇਹ ਆਪਣੇ ਘਰੇ ਕੰਡਾ ਲਾ ਕੇ ਜਿਹੜਾ ਭੁੱਕੀ ਚੂਰਾ ਪੋਸਤ ਆਮ ਗਾਹਕਾਂ ਨੂੰ ਦੇ ਵੇਚਦਾ ਅਤੇ ਜਿਹਨੂੰ ਇਹ ਭੁੱਕੀ ਚੂਰਾ ਪੋਸਤ ਅੱਗੇ ਹਰਪ੍ਰੀਤ ਸਿੰਘ ਉਰਫ ਹੈਰੀ ਪੁੱਤਰ ਸ਼ੇਰ ਸਿੰਘ ਵਾਸੀ ਦੱਬਣ ਖੇੜੀ ਦੇ ਕੇ- ਦੇਣ ਦੇ ਕੇ ਸਪਲਾਈ ਕਰਦਾ। ਤੇ ਅੱਗੇ ਇਹ ਜਿਹੜਾ ਰਾਜ ਸਿੰਘ ਆ, ਇਹ ਲੋਕਲ ਜਿਹੜੇ ਹੈਗੇ ਪਰਚੂਨ ਦੇ ਵਿੱਚ ਜਿਹੜੇ ਹੈਗੇ ਅੱਗੇ ਗਾਹਕਾਂ ਨੂੰ ਵੇਚਦਾ ਸੀਗਾ। ਉਸ ਦੇ ਸੰਬੰਧ ਵਿੱਚ ਸਾਨੂੰ ਇਨਫੋਰਮੇਸ਼ਨ ਹੋਈ ਸੀ, ਜਿਹਦੇ ਘਰੋਂ ਮੇਰੀ ਪੁਲ- ਆਪਣੇ ਐਸ ਐਸ I Kashmira Singh ਚੌਂਕੀ ਇੰਚਾਰਜ ਗਾਜੇਵਾਸ ਦੀ ਅ, ਰਹਿਨਮਾਈ ਹੇਠ, ਠੀਕ ਹੈ ਨਾ, ਰੇਡ ਕੀਤੀ ਗਈ ਸੀ, ਜਿਹਦੇ ਕੋ- ਘਰ ਦੇ ਵਿੱਚੋਂ ਪੱਚੀ ਕਿਲੋ ਸਾਨੂੰ ਭੁੱਕੀ ਚੂਰਾ ਪੋਸਤ ਡੋ- ਡੋਡੇ ਜਿਹੜੇ ਰਿਕਵਰ ਹੋਏ ਨੇਗੇ। ਇਸ
ਤੇ ਜਿਹੜਾ ਜਿਹੜਾ ਦਾਬਣ ਖੜਿਆ ਮੁਲਜ਼ਮ ਬਾਕੀ ਹੈ, ਉਹਨੂੰ ਵੀ?
ਉਹ ਉਹਦੇ ਵਿੱਚ ਉਹਦਾ ਰੇਡ ਕ- ਕਰੀ ਕਰ ਰਹੇ ਹਾਂ ਅਸੀਂ ਤੇ ਉਸ ਨੂੰ ਵੀ ਅਸੀਂ ਜਲਦੀ ਕਵਰ ਕਰ ਲਾਂਗੇ, ਠੀਕ ਹੈ ਨਾ।
ਅੱਜ ਅੱਜ ਕੋਰਟ ਪੇਸ਼ ਕਰ ਰਹੇ ਹੋ ਇਹਨੂੰ?
ਅਸੀਂ ਅੱਜ ਇਹਨੂੰ ਕੋਰਟ ਪੇਸ਼ ਕਰਕੇ ਇਹਦਾ ਫਰਦਰ ਜਿਹੜਾ ਹੈਗਾ ਪੁਲਿਸ ਰਿਮਾਂਡ ਹਾਸਲ ਕਰਾਂਗੇ।
ਠੀਕ ਹੈ ਸਰ, thank you. ਬਸ ਵੀ।